ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ, ਸਵਾਗਤ ਹੈ ਤੁਹਾਡਾ Punjabi Link Media ਦੀ ਸਪੈਸ਼ਲ ਰਿਪੋਰਟ 'ਚ। ਉਮੀਦ ਹੈ ਤੁਸੀਂ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀਆਂ ਖਬਰਾਂ ਆਮ ਖਬਰਾਂ ਨਹੀਂ ਹੈ, ਅੱਜ ਦੀਆਂ ਖਬਰਾਂ ਸਿਆਸਤ ਨੂੰ ਹਿਲਾਉਣ ਵਾਲੀਆਂ ਨੇ, ਕਾਨੂੰਨ ਵਿਵਸਥਾ ਤੇ ਸਵਾਲ ਖੜੇ ਕਰਨ ਵਾਲੀਆਂ ਨੇ ਤੇ ਨਸ਼ਿਆਂ ਖਿਲਾਫ ਲੜਾਈ ਦੀ ਅਸਲ ਤਸਵੀਰ ਦਿਖਾਉਣ ਵਾਲੀਆਂ ਨੇ। ਅੱਜ ਜਲੰਧਰ ਤੋਂ ਸਿਆਸੀ ਭੂਚਾਲ ਦੀ ਖਬਰ ਹੈ, ਚੰਡੀਗੜ੍ਹ ਤੋਂ ਸਰਕਾਰ ਦੀ ਸਖਤ ਮੀਟਿੰਗ ਦੀ ਗੱਲ ਹੈ ਤੇ ਫਾਜ਼ਿਲਕਾ ਤੋਂ ਨਸ਼ਾ ਤਸਕਰੀ ਤੇ ਵੱਡੇ ਵਾਰ ਦੀ ਗੱਲ ਹੈ। ਸਵਾਲ ਸਿਰਫ ਇਹ ਨਹੀਂ ਕਿ ਕੀ ਹੋਇਆ, ਸਵਾਲ ਇਹ ਹੈ ਅੱਜ ਦਾ ਪੰਜਾਬ ਤੇ ਕੀ ਅਸਰ ਪੈਣਾ ਹੈ। ਆਓ ਜੀ ਇੱਕ ਇੱਕ ਕਰਕੇ ਅੱਜ ਦੀਆਂ ਸਾਰੀਆਂ ਅਹਿਮ ਖਬਰਾਂ ਨੂੰ ਸਮਝੀਏ, ਬਿਨਾਂ ਘੁਮਾਏ ਫਿਰਾਏ, ਸਿੱਧੀ ਗੱਲ ਤੇ ਸੱਚੀ ਗੱਲ ਦੇ ਨਾਲ। ਅੱਜ ਦੀ ਸਭ ਤੋਂ ਵੱਡੀ ਖਬਰ ਜਲੰਧਰ ਤੋਂ ਆ ਰਹੀ ਹੈ। ਹਾਲ ਹੀ ਵਿੱਚ ਕਈ ਕਾਂਗਰਸੀ ਕੌਂਸਲਰਾਂ ਨੇ ਅਚਾਨਕ ਆਪਣੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ ਹੈ। ਇਸ ਦਾ ਹੁਣ ਸਿੱਧਾ ਨਤੀਜਾ ਕੀ ਹੋਊਗਾ? ਇਸ ਦਾ ਨਤੀਜਾ ਇਹ ਹੈ ਜੀ ਕਿ ਕਾਂਗਰਸ ਦੀ ਸਥਿਤੀ ਜਲੰਧਰ 'ਚ ਪਲਟਣ ਦੇ ਕੁਛ ਰਾਹ ਤੇ ਪੈ ਗਈ ਹੈ। ਲੋਕ ਕਹਿ ਰਹੇ ਨੇ ਕਿ ਇਹ ਝਟਕਾ ਆਗਾਮੀ ਚੋਣ 'ਚ ਬੜੀ ਸਿਆਸੀ ਤਬਦੀਲੀ ਲਿਆ ਸਕਦਾ ਹੈ। ਆਪ ਦੇ ਵਧਦੇ ਪ੍ਰਭਾਵ ਨੇ ਸੂਬੇ ਦੀ ਸਿਆਸਤ ਵਿੱਚ ਨਵੀਂ ਰੂਹ ਫੂਕ ਦਿੱਤੀ ਹੈ। ਜਿੱਥੇ ਪਹਿਲਾਂ ਕਾਂਗਰਸ ਨਾਮ ਦੇ ਨਾਲ ਜੁੜਿਆ ਜਾਣ ਵਾਲਾ ਇਲਾਕਾ ਹੁਣ ਆਮ ਆਦਮੀ ਦੇ ਹੱਕ ਵਿੱਚ ਮੁੜ ਦਿਖਾਈ ਦੇ ਰਿਹਾ ਹੈ। ਦੋਸਤੋ, ਸਿਆਸਤ ਦੇ ਮੈਦਾਨ ਵਿੱਚ ਅਕਸਰ ਅਜਿਹੇ ਮੋੜ ਆਉਂਦੇ ਰਹਿੰਦੇ ਨੇ, ਉਤਾਰ ਚੜਾਵ ਆਉਂਦੇ ਰਹਿੰਦੇ ਨੇ, ਪਰ ਜਲੰਧਰ ਵਿੱਚ ਹੁਣ ਇਹ ਤੇਜ਼ ਬਦਲਾਅ ਦਾ ਸੰਕੇਤ ਦਿੰਦਾ ਹੈ ਕਿ ਕਾਂਗਰਸ ਆਪਣੀ ਜੜ੍ਹਾਂ ਮੁੜ ਮਜ਼ਬੂਤ ਕਰ ਸਕੇਗੀ ਜਾਂ ਆਪ ਇੱਥੇ ਆਪਣੀ ਕਮਾਨ ਛੱਡ ਦੇਗੀ। ਇਹ ਦੇਖਣਾ ਇੱਕ ਵੱਡੀ ਸਿਆਸੀ ਕਹਾਣੀ ਬਣ ਜਾ ਰਹੀ ਹੈ। ਤਾਂ ਹੁਣ ਗੱਲ ਕਰੀਏ ਭਗਵੰਤ ਸਿੰਘ ਮਾਨ ਦੀ, ਜੋ ਕਿ ਸੂਬੇ ਵਿੱਚ ਨਸ਼ਿਆਂ ਵਿਰੁੱਧ ਲੜਾਈ ਨੂੰ ਬਹੁਤ ਹੀ ਗੰਭੀਰਤਾ ਨਾਲ ਲੈ ਰਹੇ ਨੇ। ਦੱਸ ਦਈਏ ਕਿ ਭਗਵੰਤ ਸਿੰਘ ਮਾਨ ਜੀ ਨੇ ਇੱਕ ਕੱਲ ਖਾਸ ਮੀਟਿੰਗ ਬੁਲਾਈ ਸੀ, ਜਿਸ ਵਿੱਚ ਉਹਨਾਂ ਨੇ ਕਾਨੂੰਨ ਵਿਵਸਥਾ ਤੇ ਨਸ਼ਿਆਂ ਖਿਲਾਫ ਐਨਫੋਰਸਮੈਂਟ ਵਧਾਉਣ ਲਈ ਅਧਿਕਾਰੀਆਂ ਦੇ ਨਾਲ ਤਾਜ਼ਾ ਰਣਨੀਤੀਆਂ ਤੇ ਚਰਚਾ ਕੀਤੀ ਸੀ। ਦੱਸ ਦਈਏ ਕਿ ਉਹਨਾਂ ਨੇ ਸੂਬੇ ਦੀ ਸਥਿਤੀ ਨੂੰ ਉਤਾਰ ਚੜਾਅ ਤੋਂ ਬਾਹਰ ਲਿਆਉਣ ਦਾ ਦਾਅਵਾ ਕੀਤਾ ਹੈ। ਕਿਹਾ ਹੈ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੇ ਦੋ ਹਜ਼ਾਰ ਪੱਚੀ ਵਿੱਚ ਮਿਲ ਕੇ ਤੀਹ ਹਜ਼ਾਰ ਤੋਂ ਵੱਧ ਫਿਰਦੋਸ਼ ਦਰਜ ਕੀਤੇ ਨੇ ਅਤੇ ਚਾਲੀ ਹਜ਼ਾਰ ਤੋਂ ਵੱਧ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮੁਹਿੰਮ ਹੇਠ ਬਹੁਤ ਸਾਰੇ ਕੰਮ ਹੋਏ ਨੇ, ਬਹੁਤ ਸਾਰੀਆਂ ਫਰਮਾਇਸ਼ਾਂ ਜ਼ਬਤ ਕੀਤੀਆਂ ਗਈਆਂ ਨੇ, ਨਸ਼ੇ ਦੇ ਜਾਲ ਤੋੜਨ ਲਈ ਮੁਕੰਮਲ ਤਕਨੀਕੀ ਅਤੇ ਸਖਤ ਕਾਰਵਾਈ ਹੋਈ ਹੈ। ਐਨਫੋਰਸਮੈਂਟ, ਰੋਕਥਾਮ ਅਤੇ ਮੁਕਤੀ ਤਿੰਨਾਂ ਪੱਧਰਾਂ ਤੇ ਕੰਮ ਕੀਤਾ ਹੈ।
ਇਹ ਸੂਬੇ ਦੇ ਨਸ਼ਿਆਂ ਦੇ ਮਾਮਲੇ 'ਚ ਇੱਕ ਸਖਤ ਤੇ ਨਤੀਜਾਯੋਗ ਦੌਰ ਵਾਲਾ ਦਿਸ਼ਾ ਨਿਰਦੇਸ਼ ਦਿਖਾਉਂਦਾ ਹੈ। ਦੋਸਤੋ, ਇਹ ਕਦਮ ਸਿਰਫ ਸਿਆਸੀ ਬਿਆਨ ਨਹੀਂ, ਇਹ ਹਕੀਕਤ ਵਿੱਚ ਅਧਿਕਾਰੀ ਕਾਰਵਾਈ ਦੇ ਰੂਪ ਵਿੱਚ ਵੀ ਨਾਲਿਆਂ ਤੇ ਲੱਗੀ ਹੋਈ ਹੈ। ਹੁਣ ਦੇਖਣਾ ਇਹ ਹੋਊਗਾ ਕਿ ਸਰਕਾਰ ਦਾ ਅਗਲਾ ਕਦਮ ਕੀ ਹੋਊਗਾ, ਕਿ ਯੁੱਧ ਵਿਰੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਹੈ ਉਹ ਕਿੰਨੀ ਕੁ ਹੋਰ ਸਫਲ ਹੁੰਦੀ ਹੈ। ਤਾਂ ਦੋਸਤੋ, ਅੱਜ ਦੀ ਸਭ ਤੋਂ ਤੀਜੀ ਤੇ ਵੱਡੀ ਖਬਰ ਫਾਜ਼ਿਲਕਾ ਤੋਂ ਆ ਰਹੀ ਹੈ, ਜਿੱਥੇ ਪੰਜਾਬ ਪੁਲਿਸ ਦੀ S S O C ਯਾਨੀ ਕਿ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਅਤੇ B S F ਨੇ ਇੱਕ ਗੰਭੀਰ ਸਮੂਹੀ ਰਡਾਰੀ ਕਾਰਵਾਈ ਕੀਤੀ ਹੈ। ਇੱਕ ਵਿਅਕਤੀ ਜਿਸ ਦਾ ਨਾਮ ਬਲਜੀਤ ਸਿੰਘ ਆ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹੁਣ ਮਾਮਲਾ ਹੈ ਕਿ ਉਸ ਨੂੰ ਗ੍ਰਿਫਤਾਰ ਕਿਉਂ ਕੀਤਾ ਹੈ, ਤਾਂ ਦੱਸ ਦਈਏ ਕਿ ਉਸ ਦੇ ਕੋਲ ਲਗਭਗ ਪੰਜ ਪੁਆਇੰਟ ਗਿਆਰਾਂ ਕਿਲੋ ਹੈਰੋਇਨ ਜ਼ਬਤ ਕੀਤੀ ਗਈ ਹੈ। ਸ਼ੁਰੂਆਤੀ ਪੁਲਿਸ ਜਾਂਚ ਤੋਂ ਪਤਾ ਲੱਗਿਆ ਹੈ ਕਿ ਇਹ ਡਰੱਗ ਪਾਕਿਸਤਾਨ ਤੋਂ ਡਰੋਨ ਰਾਹੀਂ ਭੇਜੇ ਗਏ ਸੀ। ਇਸ ਕਾਰਵਾਈ ਨੂੰ ਸੂਬੇ ਦੀ ਡਰੱਗ ਤਸਕਰੀ ਸੰਗਠਨ ਨੂੰ ਤਬਾਹ ਕਰਨ ਵਾਲੀ ਕਾਰਵਾਈ ਵਜੋਂ ਵੇਖਿਆ ਜਾ ਰਿਹਾ ਹੈ ਅਤੇ ਇਹ ਸਿੱਧਾ ਸੂਬੇ ਦੀ ਬਾਰਡਰ ਸੁਰੱਖਿਆ ਤੱਤਵਾਂ ਨੂੰ ਸਖਤ ਕਰਨ ਵਾਲੀ ਖਬਰ ਹੈ। ਤਾਂ ਜੀ ਫਾਜ਼ਿਲਕਾ ਵਿੱਚ ਹੋਈ ਇਹ ਜ਼ਬਤ ਇੱਕ ਸਮੂਹੀ ਤਸਕਰੀ ਜਾਲ ਨੂੰ ਰੋਕਣ ਦੀ ਵੱਡੀ ਸਫਲਤਾ ਮੰਨੀ ਜਾ ਰਹੀ ਹੈ। ਇਸ ਨਾਲ ਇਹ ਸਪਸ਼ਟ ਹੁੰਦਾ ਹੈ ਕਿ ਸੂਬੇ ਦੀਆਂ ਸੁਰੱਖਿਆ ਏਜੰਸੀਆਂ ਇਕਜੁੱਟ ਹੋ ਕੇ ਨਸ਼ਿਆਂ ਦਾ ਵਿਰੋਧ ਕਰ ਰਹੀਆਂ ਨੇ, ਨਸ਼ਿਆਂ ਦੇ ਖਿਲਾਫ ਲੜ ਰਹੀਆਂ ਨੇ। ਸੋ ਦੋਸਤੋ, ਅੱਜ ਦੀਆਂ ਖਬਰਾਂ ਇੱਥੇ ਖਤਮ ਹੁੰਦੀਆਂ ਨੇ, ਪਰ ਸਵਾਲ ਅਜੇ ਵੀ ਜਿਉਂਦੇ ਨੇ। ਜਲੰਧਰ ਦੀ ਸਿਆਸਤ ਨੂੰ ਸਾਨੂੰ ਇਹ ਦਿਖਾਉਂਦੀ ਹੈ ਕਿ ਸੱਤਾ ਦੇ ਰਸਤੇ ਕਿੰਨੇ ਤੇਜ਼ੀ ਨਾਲ ਮੋੜ ਲੈਂਦੇ ਨੇ। ਮੁੱਖ ਮੰਤਰੀ ਦੀ ਮੀਟਿੰਗ ਇਹ ਸੰਕੇਤ ਦਿੰਦੀ ਹੈ ਕਿ ਨਸ਼ਿਆਂ ਤੇ ਕਾਨੂੰਨ ਵਿਵਸਥਾ ਤੇ ਸਰਕਾਰ ਹੁਣ ਹੌਲੀ ਨਹੀਂ, ਸਖਤ ਕਦਮ ਚੁੱਕਣ ਦੇ ਮੋੜ 'ਚ ਹੈ। ਤੇ ਫਾਜ਼ਿਲਕਾ 'ਚ ਹੋਈ ਕਾਰਵਾਈ ਸਾਨੂੰ ਯਾਦ ਦਿਵਾਉਂਦੀ ਹੈ ਕਿ ਜੇ ਨੀਅਤ ਸਾਫ਼ ਹੋਵੇ ਤਾਂ ਨਸ਼ਿਆਂ ਦਾ ਜਾਲ ਕਿੰਨਾ ਵੀ ਵੱਡਾ ਹੋਵੇ ਟੁੱਟ ਸਕਦਾ ਹੈ। ਖਬਰਾਂ ਸਿਰਫ ਸੁਣਨ ਲਈ ਨਹੀਂ ਹੁੰਦੀਆਂ, ਖਬਰਾਂ ਸਮਝਣ ਲਈ ਹੁੰਦੀਆਂ ਨੇ। ਸਾਵਧਾਨ ਰਹੋ, ਸੂਚਿਤ ਰਹੋ ਤੇ ਸੱਚ ਦੇ ਨਾਲ ਖੜੇ ਰਹੋ। ਅਗਲੀ ਵਾਰ ਫੇਰ ਮਿਲਾਂਗੇ ਨਵੀਆਂ ਖਬਰਾਂ ਦੇ ਨਾਲ, ਉਦੋਂ ਤੱਕ ਵੇਖਦੇ ਰਹੋ Punjabi Link Media. ਧੰਨਵਾਦ।